ਮਰਦਾਨਾ ਕਮਜ਼ੋਰੀ ਲਈ ਬਹੁਤ ਹੀ ਸ਼ਾਨਦਾਰ ਨੁਸਖਾ ਤੁਹਾਨੂੰ ਸਕਰੀਨ ਦੇ ਉੱਪਰ ਦਿਖ ਰਿਹਾ ਹੈ। ਬਹੁਤ ਲਾਜਵਾਬ ਇਸ ਦੇ ਰਿਜ਼ਲਟ ਮਿਲਦੇ ਆ। ਪਿਛਲੇ 5-6 ਸਾਲਾਂ ਤੋਂ ਇਹ ਨੁਸਖਾ ਮੈਂ ਬਣਾਉਂਦਾ ਆ ਰਿਹਾ। ਜਿਨ੍ਹਾਂ ਦਾ ਵੀਰਜ ਪਤਲਾ ਹੋ ਚੁੱਕਿਆ ਹੈ, ਵੀਰਜ ਦੀ ਕੁਆਂਟੀਟੀ ਯਾਨੀ ਕਿ ਵੀਰਜ ਬਹੁਤ ਥੋੜ੍ਹਾ ਨਿਕਲਦਾ ਹੈ, ਸ਼ੁਕਰਾਣੂਆਂ ਦੀ ਕਮੀ ਹੈਗੀ ਹੈ, ਬੱਚਾ ਪੈਦਾ ਕਰਨ ਦੇ ਲਾਇਕ ਨਹੀਂ ਹੈਗੇ ਔਰ Testosterone ਲੈਵਲ ਘੱਟ ਜਿਨ੍ਹਾਂ ਦੇ ਹੋ ਚੁੱਕਿਆ, ਤਾਂ ਉਹਨਾਂ ਨੂੰ ਇਹ ਨੁਸਖਾ ਜ਼ਰੂਰ ਯੂਜ਼ ਕਰਨਾ ਚਾਹੀਦਾ ਹੈ। ਕਿਸਾਨ ਵੀਰ ਜਾਂ ਮਿਹਨਤ ਕੰਮ ਕਰਨ ਵਾਲਾ ਕੋਈ ਵੀ ਬੰਦਾ, ਜਿਵੇਂ ਕਿ ਜਿਹੜੇ ਵੀਰ ਜਿੰਮ ਲਗਾਉਂਦੇ ਆ ਜਾਂ ਫਿਰ ਖੇਤੀ ਦਾ ਕੰਮ ਕਰਦੇ ਆ ਜਾਂ ਫੌਜੀ ਵੀਰ ਹੈਗੇ ਆ, ਤਾਂ ਉਹਨਾਂ ਲਈ ਇਹ ਨੁਸਖਾ ਤੁਸੀਂ ਕਹਿ ਲਓ ਖੁਰਾਕ ਹੈਗੀ ਹੈ, ਉਹਨਾਂ ਨੂੰ ਇਹ ਨੁਸਖਾ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਦੀ ਪੂਰੀ ਵੀਡੀਓ ਤੁਹਾਨੂੰ YouTube ਤੇ ਮਿਲੂਗੀ। ਇੱਥੇ ਆਪਾਂ ਪੂਰੀ ਵੀਡੀਓ ਨਹੀਂ ਦਿਖਾ ਸਕਦੇ ਇਹਦੇ ਵਿੱਚ ਕੀ ਕੀ ਪਾਇਆ ਹੋਇਆ ਹੈ, A to Z ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਸੋ ਚੈਨਲ ਦਾ ਨਾਮ ਹੈਗਾ Vaid Nitesh Kamboj. YouTube ਤੇ ਜਾ ਕੇ ਤੁਸੀਂ ਇਸ ਦੀ ਪੂਰੀ ਵੀਡੀਓ ਦੇਖ ਸਕਦੇ ਹੋ। ਅਗਰ ਤੁਸੀਂ ਖੁਦ ਬਣਾਉਣਾ ਹੈ, ਖੁਦ ਬਣਾ ਲਿਓ, ਜੇ ਮੰਗਵਾਉਣਾ ਹੈ ਤਾਂ WhatsApp ਦਾ ਨੰਬਰ ਜਿਹੜਾ ਹੈਗਾ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਹੈ, ਇੱਥੇ ਤੁਸੀਂ ਕੰਟੈਕਟ ਕਰ ਸਕਦੇ।